ਪਟਿਆਲਾ ਤੋਂ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦੇ 5 ਸਾਲ ਦੇ ਬੱਚੇ ਦੇ ਨਾਲ ਸਕੂਲ ਦੇ ਵਿੱਚ ਬਦਫੈਲੀ ਹੋਈ ਹੈ। ਤਾਂ ਦੱਸ ਦਈਏ ਕਿ ਬੱਚਾ ਜਿਹੜਾ ਹੈ LKG class ਦੇ ਵਿੱਚ ਪੜ੍ਹਦਾ ਹੈ, ਜਿਸ ਦੇ ਨਾਲ ਸਕੂਲ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਗਲਤ ਕੰਮ ਕੀਤਾ ਜਾਂਦਾ ਹੈ ਤੇ ਉਸ ਦੇ ਵੱਲੋਂ ਜਦੋਂ ਆਪਣੇ ਪਰਿਵਾਰ ਨੂੰ ਦੱਸਿਆ ਗਿਆ ਕਿ ਉਸ ਦੇ ਪੇਟ ਦੇ ਵਿੱਚ ਦਰਦ ਹੋ ਰਿਹਾ, ਤਾਂ ਮਾਪੇ ਜਿਹੜੇ ਨੇ ਆਪਣੇ ਬੱਚੇ ਨੂੰ ਇਲਾਜ ਲਈ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਬੱਚੇ ਦੇ ਨਾਲ ਗਲਤ ਕੰਮ ਹੋਇਆ। ਤਾਂ ਦੱਸ ਦਈਏ ਕਿ ਬੱਚੇ ਨੂੰ ਚੋਕਲੇਟ ਦਾ ਲਾਲਚ ਦਿੱਤਾ ਗਿਆ ਤੇ ਬੱਚੇ ਨੂੰ ਮਾਰਿਆ ਵੀ ਗਿਆ ਤੇ ਉਸ ਦੇ ਨਾਲ ਗਲਤ ਕੰਮ ਜਿਹੜਾ ਸਕੂਲ ਦੇ ਅੰਦਰ ਹੀ ਕੀਤਾ ਗਿਆ। ਫਿਲਹਾਲ ਜਿੱਥੇ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਨੂੰ ਵੀ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਬੱਚੇ ਦੇ ਨਾਲ ਬਦਫੈਲੀ ਹੋਈ ਹੈ, ਜਿਸ ਤੇ ਹੁਣ ਪੁਲਿਸ ਦੇ ਵੱਲੋਂ ਵੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਲਾਕੇ ਦੀ ਪੁਲਿਸ ਕਦੋਂ ਇਸ ਬੱਚੇ ਦੇ ਨਾਲ ਬਦਫੈਲੀ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਹੈ।
ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ, ਸੈਫੀ ਪਾਰਟੀ ਤੋਂ।
ਗੁਰਿੰਦਰ ਜੀ, ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ? ਤੁਸੀਂ ਇਹਨਾਂ ਨਾਲ?
ਇਹ ਮੇਰੇ ਜਾਣਕਾਰ ਨੇ, ਇਹਨਾਂ ਦਾ ਬੇਟਾ, ਇਹ ਉਹਦਾ ਤਾਇਆ ਜੀ ਨੇ। ਇਹਨਾਂ ਦਾ ਬੇਟਾ ਪੜ੍ਹਦਾ ਅਰਵਿੰਦੋ ਸਕੂਲ, ਜਿਹੜਾ ਬੱਸ ਸਟੈਂਡ ਲਾਗੇ ਹੈ ਜੀ।
ਹਾਂ।
ਤੇ ਉਹਨੇ ਕੱਲ੍ਹ ਕੰਪਲੇਂਟ ਕੀਤੀ, ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ। ਚਲੋ ਇਹਨਾਂ ਨੇ ਸਾਰੀਆਂ ਕਿਵੇਂ ਕਰਕੇ ਕੱਟ ਲਈ। ਇਹ ਸਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਹੈ, ਉੱਥੇ ਲੈ ਕੇ ਗਏ। ਲੈ ਜਾਣ ਤੋਂ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਕੀ, ਡਾਕਟਰ ਨੇ ਕਹਿੰਦਾ ਇਹਨੂੰ ਰਜਿੰਦਰਾ ਹਸਪੀਟਲ ਲੈ ਜਾਓ। ਅਸੀਂ ਉਹਨੂੰ ਰਜਿੰਦਰਾ ਹਸਪਤਾਲ ਲੈ ਆਏ। ਉਰੇ ਡਾਕਟਰ ਨੇ ਚੈੱਕਅਪ ਕੀਤਾ ਤੇ ਫਿਰ ਵੀ ਇਹਦੇ ਨਾਲ ਕੋਈ ਸਰੀਰਕ ਸ਼ੋਸ਼ਣ ਹੋਇਆ। ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ। ਬੱਚਾ ਕਹਿੰਦਾ ਵੀ ਮੇਰਾ ਅਰਵਿੰਦੋ ਸਕੂਲ ਹੈ, LKG ਚ ਪੜ੍ਹਦਾ ਉਹ, ਤੇ ਕੋਈ ਬੰਦਾ ਹੀ ਉੱਥੇ ਸਰ ਹੈ, ਕੌਣ ਹੈ, ਕੁਲੀਗ ਹੈ, ਪੀਐਨ ਹੈ, ਕੋਈ ਹੈ ਨਾ EMPLOYE ਹੈ, ਕਲਰਕ ਹੈ, ਕੋਈ ਵੀ ਸਾਨੂੰ ਨਹੀਂ ਪਤਾ ਜੀ। ਕਹਿੰਦਾ ਮੈਂ ਪਛਾਣ ਲਾਂਗਾ ਉਹਨੂੰ। ਉਹ ਮੈਨੂੰ ਇੱਕ ਰੂਮ ਚ ਲੈ ਗਿਆ ਹੋਸਟਲ ਵਾਲੇ। ਹੋਸਟਲ ਰੂਮ ਚ ਲਿਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ, ਠੀਕ ਆ, ਪੂਰਾ ਉਹਨੇ ਮੇਰੇ ਨਾਲ ਮਾਰਿਆ ਵੀ, ਚਾਕਲੇਟ ਵੀ ਦਿੱਤੀ। ਕਹਿੰਦਾ ਫਿਰ ਉਦੋਂ ਮੇਰੇ ਪੇਨ ਰਹਿਣ ਲੱਗ ਗਿਆ। ਮੈਂ ਘਰ ਆ ਕੇ ਦੱਸਿਆ ਨਹੀਂ, ਮੈਂ ਡਰ ਗਿਆ। ਫਿਰ ਮੈਂ ਸ਼ਾਮ ਨੂੰ ਦੱਸਿਆ, ਮੇਰੇ ਘਰ ਦੇ ਹਸਪੀਟਲ ਲੱਗੇ, ਫਿਰ ਮੈਂ ਹਸਪਤਾਲ ਆ ਕੇ ਉਰੇ ਦੱਸਦਾ।
ਬੱਚੇ ਨੇ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਹੋ ਰਿਹਾ ਸੀ ਜਾਂ ਕੋਈ ਹੋਰ ਵੀ ਲੋਕ ਸੀ ਉੱਥੇ?
ਇਹ ਤਾਂ ਨਹੀਂ ਦੱਸਿਆ। ਬੱਚਾ ਬਹੁਤ ਡਰਿਆ ਹੋਇਆ ਜੀ, ਪਹਿਲੀ ਗੱਲ ਤਾਂ ਇਹ, ਬਹੁਤ ਡਰਿਆ ਹੋਇਆ। ਉਹ ਮੇਰੇ ਸਾਹਮਣੇ ਤੇ ਕਹਿੰਦੇ ਦੇ ਪਰਿਵਾਰ ਦੇ ਕੋਈ ਮੈਡਮ ਸੀ, ਉਹਨਾਂ ਨੇ ਦੱਸਿਆ ਜੀ। ਮਾਰਾ ਵੀ ਹੈ ਜੀ ਉਹ ਉਹਨੇ।
ਤੁਸੀਂ ਕੋਈ ਸਕੂਲ
ਰਿਪੋਰਟ ਦੇ ਵਿੱਚ ਆਇਆ ਜੀ, ਸੈਕਸ਼ੂਅਲ ਹਰਾਸਮੈਂਟ ਰਿਪੋਰਟ ਦੇ ਵਿੱਚ ਆਈ ਹੈ ਜੀ?
ਯੈਸ, ਆਈ ਹੈ ਜੀ। ਆਈ ਹੈ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਹਾਂਜੀ।
ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ?
ਬੱਚੇ, ਉਹ ਛੋਟਾ ਬੱਚਾ ਕਹਿੰਦਾ ਹੈ, ਕਹਿੰਦਾ ਦੋ ਕੁੜੀਆਂ ਹੋਰ ਨੇ।
ਦੋ ਕੁੜੀਆਂ ਹੋਰ ਨੇ। ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ, MLR ਕੱਟੀ ਗਈ ਹੈ, ਰਿਪੋਰਟ ਹੋ ਚੁੱਕੀ ਹੈ ਇਹਦੀ, ਮੈਡੀਕਲ ਹੋ ਚੁੱਕਿਆ ਇਹਦਾ, ਹੁਣ ਦਾਖਲ ਹੈ ਬੱਚਾ ਅੰਦਰ। ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵੀ ਆਪਣੇ ਇਨਸਾਫ ਦਿਵਾਉਣ ਇਹਨਾਂ ਨੂੰ।
ਕੋਈ ਪੁਲਿਸ ਨੂੰ ਕੰਪਲੇਂਟ ਹੋ ਗਈ ਹੈ ਤੁਹਾਡੀ?
ਹਾਂ, ਪੁਲਿਸ ਕੰਪਲੀਟ ਹੋ ਗਈ ਹੈ, ਕੰਪਲੀਟ ਆਈ ਹੈ ਜੀ।
ਆਈ ਹੈ ਕੋਈ ਕੰਪਲੇਂਟ? ਆ ਗਏ ਪੁਲਿਸ ਵਾਲੇ ਤੁਹਾਡੇ ਕੋਲ?
ਪੁਲਿਸ ਵਾਲੇ ਹੱਦ ਤੱਕ ਤਾਂ ਆਏ ਨਹੀਂ ਜੀ।
ਕਿੰਨੀ ਦੇਰ ਹੋ ਗਈ ਰਿਪੋਰਟ ਹੋਈ ਨੂੰ?
ਘੰਟਾ ਕੁ ਹੋ ਗਿਆ ਜੀ, ਘੰਟਾ ਦੋ ਘੰਟਾ ਡੇਢ ਘੰਟਾ ਹੋ ਗਿਆ।
ਕੋਈ ਫੋਨ ਕਾਲ ਆ ਗਿਆ ਤੁਹਾਨੂੰ ਪੁਲਿਸ ਦਾ? ਕੀ ਹਾਲੇ ਕੁਛ ਨਹੀਂ।
ਕੁਛ ਵੀ ਨਹੀਂ ਆਇਆ ਜੀ।
ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਸਕੂਲ ਵਿੱਚੋਂ ਕੋਈ
ਪੂਰੇ ਇਨਸਾਫ ਮਿਲਣਾ ਚਾਹੀਦਾ ਜੀ।
ਸਕੂਲ ਪ੍ਰਬੰਧਕਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ।
ਕੋਈ ਇਨਫੋਰਮ ਕੀਤਾ ਤੁਸੀਂ ਸਕੂਲ ਦੇ ਪ੍ਰਿੰਸੀਪਲ?
ਹਾਲੇ ਕੁਛ ਨਹੀਂ ਕੀਤਾ ਸਰ, ਕਿਉਂਕਿ ਹਾਲੇ ਹੁਣ ਤਾਂ ਅਸੀਂ ਕਨਫਰਮ ਹੋਇਆ ਜੀ,
ਹੂੰ
ਹੁਣ ਕਨਫਰਮ ਹੋਏ ਨਾ ਹਲੇ। ਹੁਣ ਸਕੂਲ ਜਾਵਾਂਗੇ, ਉਹ ਬੰਦੇ ਨੂੰ ਭਜਾ ਦੇਣਗੇ, ਉਹਦਾ ਫਾਇਦਾ ਕੀ ਆ?
ਹੂੰ
ਪਰ ਪੁਲਿਸ ਨੂੰ ਚਾਹੀਦਾ ਵੀ ਬਚਾ ਕੇ ਪਹਿਲਾਂ ਬੰਦਾ ਉਹ ਟਰੇਸ ਕਰਨ ਆਪਣੇ ਪ੍ਰਭਾਵ ਤੇ, ਨਹੀਂ ਤਾਂ ਜੀ ਅਸੀਂ ਆਪ ਆਪਣੇ ਕਰਾਂਗੇ ਜੋ ਵੀ ਹੋ ਸਕੇ ਸਾਡੇ ਤੋਂ ਵੀ।
ਹੂੰ ਠੀਕ ਹੈ, ਠੀਕ ਹੈ।
ਮੇਰਾ ਨਾਮ ਗੋਲਡੀ ਹੈ ਜੀ।
ਗੋਲਡੀ ਜੀ, ਅੱਜ ਇੱਥੇ ਕਿਉਂ ਪਹੁੰਚੇ ਹੋ? ਕੀ ਕਾਰਨ ਹੈ ਰਜਿੰਦਰਾ ਦੇ ਵਿੱਚ ਆਉਣ ਦਾ?
ਇਹ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ 'ਚ ਦਰਦ ਹੈ, ਦਰਦ ਹੋ ਰਿਹਾ।
ਹੂੰ
ਤਾਂ ਕੱਲ੍ਹ ਰਾਤ ਕਹਿੰਦਾ ਜੀ, ਬੁਆ ਮੇਰੀ ਸਿਸਟਰ ਨੂੰ ਕਹਿੰਦਾ ਕਿ ਬੁਆ ਮੇਰੀ ਪੋਟੀ ਵਾਲੀ ਜਗ੍ਹਾ ਦਰਦ ਹੋ ਰਿਹਾ।
ਹੂੰ
ਤਾਂ ਉਹ ਜਦੋਂ ਉਹਨਾਂ ਨੇ ਚੈੱਕ ਕਰਿਆ, ਉਹਦਾ ਨਾ ਪਿੱਛੇ ਸੁਰਾਖ ਖੁੱਲ੍ਹਾ ਸੀਗਾ ਜੀ।
ਹੂੰ
ਸਵੇਰੇ ਨਰਸਿੰਗ ਹੋਮ ਚੈੱਕ ਕਰਾਇਆ ਛੋਟੇ ਡਾਕਟਰ ਕੋਲ, ਉਹ ਕਹਿੰਦੇ ਜੀ ਇਹਨਾਂ ਨਾਲ ਗਲਤ ਹੋਇਆ ਵਾ, ਹਸਪਤਾਲ ਚੈੱਕ ਕਰਾਓ ਜਾ ਕੇ ਜੀ।
ਹੂੰ
ਤਾਂ ਉਰੇ ਆ ਕੇ ਟੈਸਟ ਕਰਾਇਆ, ਪੁਸ਼ਟੀ ਕਰਾਈ, ਪੁਸ਼ਟੀ ਤੋਂ ਥੋੜ੍ਹਾ ਆ ਗਿਆ ਜੀ।
ਤੇ ਇੱਥੇ ਰਜਿੰਦਰਾ ਦਾਖਲ ਕਰਾਇਆ?
ਹਾਂ ਜੀ, ਰਜਿੰਦਰਾ ਦਾਖਲ ਹੈ ਜੀ।
ਕੀ ਬੱਚੇ ਨਾਲ ਕੋਈ ਤੁਹਾਡੀ ਗੱਲਬਾਤ ਹੋਈ? ਕੀ ਕਿਹਾ ਬੱਚੇ ਨੇ?
ਬੱਚੇ ਨੇ ਦੱਸਿਆ ਜੀ ਕਿ ਸਕੂਲ 'ਚ ਇੱਕ ਅੰਕਲ ਸੀਗੇ ਜਿਹੜੇ ਮੈਨੂੰ ਸਾਈਡ 'ਤੇ ਲੈ ਗਏ ਸੀ ਕਮਰੇ 'ਚ ਜੀ,
ਹੂੰ
ਉੱਥੇ ਚੋਕਲੇਟ ਦਾ ਉਹਦੇ ਆ ਜੀ, ਫਿਰ ਉਹ ਗਲਤ ਕੰਮ ਕਰਿਆ ਜੀ।
ਕਿਹੜੇ ਸਕੂਲ 'ਚ ਪੜ੍ਹਦਾ ਬੱਚਾ?
ਅਰਵਿੰਦੋ ਸਕੂਲ ਜੀ।
ਤੇ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ, ਕੋਈ ਪਤਾ ਹੈ? ਕੋਈ ਜਾਣਕਾਰੀ ਮਿਲ ਪਾਈ?
ਉਹ ਉਸ ਨਾ ਜੀ, ਨਾਂ ਨਹੀਂ ਪਤਾ ਜੀ,
ਨਾਮ ਨਹੀਂ ਪਤਾ ਜੀ।
ਬੱਚੇ ਨੇ ਕੋਈ ਦੱਸਿਆ ਕਿ ਕੌਣ ਸੀ ਅੰਕਲ ਜਾਂ ਕੌਣ
ਨਾ ਜੀ।
ਕਿਹੜੀ ਕਲਾਸ ਦਾ ਬੱਚਾ, ਕਿੰਨੀ ਉਮਰ ਹੈ ਜੀ ਉਹਦੀ?
ਤੇ ਕਿੰਨੇ ਦਿਨ
LKG class ਦਾ ਬੱਚਾ ਜੀ, 5 ਸਾਲ ਦਾ ਜੀ।
ਉਮਰ ਕਿੰਨੀ? ਅੱਛਾ, ਹੋਰ ਬੱਚੇ ਨੇ ਕੀ ਦੱਸਿਆ ਜੀ?
ਹੈ ਜੀ।
ਹੋਰ ਕੀ ਕੁਝ?
ਹੋਰ ਇਸ ਤੋਂ ਜ਼ਿਆਦਾ ਕੁਛ ਨਹੀਂ ਦੱਸਿਆ ਜੀ ਉਹਨੇ ਜੀ।
ਹੋਰ ਵੀ ਕੋਈ ਬੱਚੇ ਸ਼ਿਕਾਰ ਹੋਏ ਨੇ ਇਸ ਚੀਜ਼ ਦਾ?
ਉਹ ਦੋ ਕੁੜੀਆਂ ਦੱਸ ਰਹੀ ਜੀ।
ਹਾਂ, ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ?
ਕਿਵੇਂ ਦੱਸੋ ਇਹ ਗੱਲ ਨਾ, ਕੀ ਦੱਸਿਆ ਬੱਚੇ ਨੇ?
ਉਹ ਕਹਿੰਦੇ ਦੋ ਦੋ ਲੜਕੀਆਂ ਹੋਰ ਹੈ ਜਿਹੜੀਆਂ ਨਾਲ ਪੜ੍ਹਦੀਆਂ ਜੀ, ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ।
ਹੂੰ ਅੱਛਾ,
ਹਾਂ ਜੀ।
ਤੇ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਦੇ ਵਿੱਚ ਕੀ ਲੱਗਿਆ ਹੋਇਆ?
ਨਾ ਜੀ, ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ।
ਹੂੰ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ, ਕੀ ਕੀਤਾ ਹੈ?
ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ।
ਹਾਂ, ਕੋਈ ਪੁਲਿਸ ਕੰਪਲੇਂਟ ਵਗੈਰਾ
ਹਾਲੇ ਤਾਂ ਉਰੇ
ਹਾਂਜੀ, ਹੋ ਗਈ।
ਕੀਤਾ?
ਉਰੇ ਹਾਂ ਜੀ।
ਕੋਈ ਆਈ ਹੈ ਪੁਲਿਸ ਇੱਥੇ ਹੁਣ ਤੱਕ?
ਹਾਲੇ ਨਾ ਜੀ।
ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ?
ਨਾ ਜੀ, ਉਹਨੇ ਇਹ ਨਹੀਂ ਦੱਸਿਆ ਜੀ ਕਿ ਕਿੰਨੇ ਟਾਈਮ ਤੋਂ ਹੋ ਰਹੀ।
ਅੱਛਾ,
ਸਕੂਲ ਪ੍ਰਬੰਧਕਾਂ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ?
ਹਾਲੇ ਨਾ ਜੀ, ਪਹਿਲਾਂ ਤਾਂ ਉਰੇ ਚੈੱਕ ਕਰਾਈ ਜਾ ਕੇ।
ਅੱਛਾ, ਅੱਜ ਹੀ ਪਤਾ ਲੱਗਿਆ ਤੁਹਾਨੂੰ?
ਹਾਂ ਜੀ।
ਘਟਨਾ ਕਿੰਨੀ ਦੇਰ ਪਹਿਲੀ ਹੈ?
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਘਟਨਾ।
ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ?
ਹਾਂ ਜੀ।
ਅਸੀਂ ਤਾਂ ਮੰਗਦੇ ਹਾਂ ਇਨਸਾਫ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਜੀ ਇਹ ਚੀਜ਼ ਜੀ।